1 ਅਪ੍ਰੈਲ ਤੋਂ ਬਦਲਣਗੇ ਬੈਂਕਿੰਗ ਨਿਯਮ, ATM ਤੋਂ ਪੈਸੇ ਕਢਵਾਉਣ, ਘੱਟੋ-ਘੱਟ ਬੈਲੇਂਸ ਵਿੱਚ ਬਦਲਾਅ। 1 ਅਪ੍ਰੈਲ 2025 ਬੈਂਕਾਂ ਨਾਲ ਸੰਬੰਧਿਤ ਨਵੇਂ ਨਿਯਮ ਵਿੱਤੀ ਸਾਲ ਤੋਂ ਲਾਗੂ ਹੋਣ ਜਾ ਰਹੇ ਹਨ। ਭਾਰਤ ਵਿੱਚ 1 ਅਪ੍ਰੈਲ 2025 ਤੋਂ ਨਵੇਂ ਬੈਂਕਿੰਗ ਨਿਯਮ ਲਾਗੂ ਹੋਣ ਜਾ ਰਹੇ ਹਨ। ਇਹ ਬਦਲਾਅ ATM ਕਢਵਾਉਣ, ਘੱਟੋ-ਘੱਟ ਬਕਾਇਆ, ਚੈੱਕ ਭੁਗਤਾਨ ਸੁਰੱਖਿਆ, ਡਿਜੀਟਲ ਬੈਂਕਿੰਗ, ਬਚਤ ਖਾਤਾ ਅਤੇ ਫਿਕਸਡ ਡਿਪੋਜ਼ਿਟ FD ਵਿਆਜ ਦਰਾਂ ਦੇ ਨਾਲ-ਨਾਲ ਕ੍ਰੈਡਿਟ ਕਾਰਡ ਸੇਵਾਵਾਂ ਨੂੰ ਪ੍ਰਭਾਵਿਤ ਕਰਨਗੇ। ਇਸ਼ਤਿਹਾਰਬਾਜ਼ੀ ਗਾਹਕ ਇਹਨਾਂ ਨਿਯਮਾਂ ਬਾਰੇ ਪਹਿਲਾਂ ਤੋਂ ਜਾਣ ਕੇ ਆਪਣੇ ਬੈਂਕਿੰਗ ਅਨੁਭਵ ਨੂੰ ਬਿਹਤਰ ਬਣਾ ਸਕਦੇ ਹਨ। ਨਾਲ ਹੀ ਤੁਸੀਂ ਵਾਧੂ ਖਰਚਿਆਂ ਅਤੇ ਜੁਰਮਾਨਿਆਂ ਤੋਂ ਵੀ ਬਚ ਸਕਦੇ ਹੋ। ਇਹ ਸਭ ਜਾਣਕਾਰੀ ਲੈਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਜੇਕਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਜੀ। ਹੁਣ ਗੱਲ ਕਰਦੇ ਹਾਂ ਕਿ ਬੈਂਕ ਗਾਹਕਾਂ ਨੂੰ ਦੂਜੇ ਬੈਂਕ ਦੇ ATM ਤੋਂ ਸਿਰਫ 3 ਵਾਰ ਹੀ ਮੁਫਤ ਪੈਸੇ ਕਢਵਾਉਣ ਦੀ ਸਹੂਲਤ ਮਿਲੇਗੀ। ਇਸ ਤੋਂ ਬਾਅਦ ਹਰ ਵਾਧੂ ਲੈਣ ਦੇਣ ਤੇ 20 ਤੋਂ 25 ਰੁਪਏ ਦਾ ਚਾਰਜ ਲਗਾਇਆ ਜਾਵੇਗਾ। ਪਹਿਲਾਂ ਬਹੁਤ ਸਾਰੇ ਬੈਂਕ 5 ਵਾਰ ਮੁਫਤ ਵਿੱਚ ਪੈਸੇ ਕਢਵਾਉਣ ਦੀ ਸਹੂਲਤ ਪ੍ਰਦਾਨ ਕਰਦੇ ਸਨ, ਪਰ ਹੁਣ ਇਸ ਨੂੰ ਨਵੇਂ ਨਿਯਮਾਂ ਤਹਿਤ ਘਟਾ ਦਿੱਤਾ ਗਿਆ ਹੈ। State Bank of India, Punjab National Bank ਅਤੇ ਕੇਨਰਾ ਬੈਂਕ ਸਮੇਤ ਕਈ ਵੱਡੇ ਬੈਂਕਾਂ ਨੇ ਘੱਟੋ-ਘੱਟ ਬਕਾਇਆ ਰੱਖਣ ਦੀਆਂ ਨਵੀਆਂ ਸ਼ਰਤਾਂ ਲਾਗੂ ਕੀਤੀਆਂ ਹਨ। ਹੁਣ ਗਾਹਕਾਂ ਨੂੰ ਸ਼ਹਿਰੀ, ਅਰਧ ਸ਼ਹਿਰੀ ਅਤੇ ਪੇਂਡੂ ਖੇਤਰਾਂ ਦੇ ਆਧਾਰ ਤੇ ਵੱਖ-ਵੱਖ ਘੱਟੋ-ਘੱਟ ਬਕਾਇਆ ਰੱਖਣਾ ਪਵੇਗਾ। ਲੋੜੀਂਦੀ ਬਕਾਇਆ ਰਕਮ ਬਣਾਈ ਰੱਖਣ ਵਿੱਚ ਅਸਫਲ ਰਹਿਣ ਤੇ ਜੁਰਮਾਨਾ ਲਗਾਇਆ ਜਾਵੇਗਾ, ਜਿਸ ਦੀ ਰਕਮ ਬੈਂਕ ਅਤੇ ਖਾਤੇ ਦੀ ਕਿਸਮ ਦੇ ਆਧਾਰ ਤੇ ਵੱਖ-ਵੱਖ ਹੋਵੇਗੀ। ਧੋਖਾਧੜੀ ਨੂੰ ਰੋਕਣ ਦੇ ਲਈ ਪੋਜ਼ੀਟਿਵ ਪੇ ਸਿਸਟਮ PPS ਲਾਗੂ ਕੀਤੀ ਜਾ ਰਹੀ ਹੈ। ਹੁਣ 5000 ਰੁਪਏ ਤੋਂ ਵੱਧ ਦੇ ਚੈੱਕ ਭੁਗਤਾਨ ਲਈ ਗਾਹਕਾਂ ਨੂੰ ਚੈੱਕ ਨੰਬਰ, ਮਿਤੀ, ਲਾਭਪਾਤਰੀ ਦੇ ਨਾਮ ਅਤੇ ਰਕਮ ਦੀ ਪੁਸ਼ਟੀ ਕਰਨੀ ਪਵੇਗੀ। ਇਹ ਪ੍ਰਕਿਰਿਆ ਗਲਤ ਭੁਗਤਾਨਾਂ ਅਤੇ ਧੋਖਾਧੜੀ ਨੂੰ ਰੋਕਣ ਵਿੱਚ ਮਦਦ ਕਰੇਗੀ। ਹੁਣ ਡਿਜੀਟਲ ਬੈਂਕਿੰਗ ਨੂੰ ਵਧੇਰੇ ਸੁਰੱਖਿਅਤ ਅਤੇ ਸੁਵਿਧਾਜਨਕ ਬਣਾਉਣ ਲਈ ਨਵੀਆਂ ਔਨਲਾਈਨ ਸੇਵਾਵਾਂ ਅਤੇ AI ਸੰਚਾਲਿਤ ਚੈਟਬੋਟ ਲਾਂਚ ਕਰ ਰਹੇ ਹਨ। ਇਸ ਤੋਂ ਇਲਾਵਾ ਡਿਜੀਟਲ ਲੈਣ-ਦੇਣ ਨੂੰ ਸੁਰੱਖਿਅਤ ਬਣਾਉਣ ਲਈ ਦੋ ਕਾਰਕ ਪ੍ਰਮਾਣਿਕਤਾ ਅਤੇ ਬਾਇਓਮੈਟ੍ਰਿਕ ਤਸਦੀਕ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਕਈ ਬੈਂਕਾਂ ਨੇ ਬੱਚਤ ਖਾਤਿਆਂ ਅਤੇ ਫਿਕਸਡ ਡਿਪੋਜ਼ਿਟ FD ਤੇ ਵਿਆਜ ਦਰਾਂ ਵਿੱਚ ਬਦਲਾਅ ਦਾ ਐਲਾਨ ਕੀਤਾ ਹੈ। ਹੁਣ ਵਿਆਜ ਦਰਾਂ ਖਾਤੇ ਵਿੱਚ ਜਮ੍ਹਾਂ ਕੀਤੀ ਗਈ ਰਕਮ ਦੇ ਆਧਾਰ ਤੇ ਤੈਅ ਕੀਤੀਆਂ ਜਾਣਗੀਆਂ। ਇਸ ਕਾਰਨ ਵੱਡੀ ਰਕਮ ਰੱਖਣ ਵਾਲੇ ਗਾਹਕਾਂ ਨੂੰ ਵਧੇਰੇ ਵਿਆਜ ਮਿਲਣ ਦੀ ਸੰਭਾਵਨਾ ਹੈ। SBI ਅਤੇ IDFC first bank Vistara credit card ਦੇ ਲਾਭ ਜੋੜਦੇ ਹਨ, ਜਿਨ੍ਹਾਂ ਵਿੱਚ ਬਦਲਾਅ ਕਰ ਰਹੇ ਹਨ। ਮੁਫਤ ਟਿਕਟ ਵਾਊਚਰ, ਨਵੀਨੀਕਰਨ ਲਾਭ ਅਤੇ ਮੀਲ ਪੱਧਰ ਇਨਾਮ ਵਰਗੀਆਂ ਵਿਸ਼ੇਸ਼ਤਾਵਾਂ ਬੰਦ ਕਰ ਦਿੱਤੀਆਂ ਜਾਣਗੀਆਂ। ਐਕਸਿਸ ਬੈਂਕ ਵੀ 18 ਅਪ੍ਰੈਲ 2025 ਤੋਂ ਆਪਣੇ ਵਿਸਤਾਰਾ ਕ੍ਰੈਡਿਟ ਕਾਰਡਾਂ ਤੇ ਇਸੇ ਤਰ੍ਹਾਂ ਦੇ ਬਦਲਾਅ ਲਾਗੂ ਕਰੇਗਾ।